ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹੀ ਕੋਕੋ ਤੇਹੇ ਬੱਚੇ। ਕਿਸੇ ਪੁਰਸ਼ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਫਲਾਣੇ ਲਾਲੇ ਦਾ ਲੜਕਾ ਮਰ ਗਿਆ ਹੈ, ਉਹਨਾਂ ਨੂੰ ਜਾ ਕੇ ਬੁਲਾ ਆਵੀਂ, ਭਾਵ ਕਿ ਉਹਨਾਂ ਦੇ ਬੈਠ ਆਈਂ, ਕਹਿ ਦਿੰਦੇ ਆਪਾਂ। ਇਹ ਵਚਨ ਸੁਣ ਕੇ ਪੁੱਤਰ ਨੇ ਕਿਹਾ, ਪਿਤਾ ਜੀ, ਮੈਂ ਕਦੇ ਕਿਸੇ ਦੇ ਮਰਨੇ ਪਰਨੇ ਤੇ ਨਹੀਂ ਗਿਆ, ਲਾਲੇ ਹੋਰਾਂ ਨੂੰ ਜਾ ਕੇ ਮੈਂ ਕੀ ਆਖਾਂਗਾ? ਪਿਤਾ ਨੇ ਉੱਤਰ ਦਿੱਤਾ ਕਿ ਪੁੱਤਰ, ਜਿਸ ਤਰ੍ਹਾਂ ਹੋਰ ਲੋਕ ਕਹਿਣਗੇ, ਉਸੇ ਤਰ੍ਹਾਂ ਤੂੰ ਕਹਿ ਦੇਵੀਂ। ਇਹ ਗੱਲ ਸੁਣ ਕੇ ਮੁੰਡਾ ਲਾਲੇ ਹੋਰਾਂ ਦੇ ਘਰ ਨੂੰ ਤੁਰ ਪਿਆ। ਜਦ ਰਸਤੇ ਵਿੱਚ ਜਾ ਰਿਹਾ ਸੀ, ਤਾਂ ਰਸਤੇ ਵਿੱਚ ਉਸ ਲਾਲੇ ਦੇ ਜੋ ਬੈਰੀ ਬੈਠੇ ਸਨ, ਉਹ ਗੱਲਾਂ ਕਰ ਰਹੇ ਸਨ, ਕਿਉਂਕਿ ਉਹਨਾਂ ਨੇ ਤਾਂ ਉਸ ਦੇ ਵਿਰੁੱਧ ਹੀ ਕਰਨੀਆਂ ਸਨ। ਉਹਨਾਂ ਵਿੱਚ ਇੱਕ ਨੇ ਕਿਹਾ, ਚੰਗਾ ਹੋਇਆ ਸਹੁਰਾ ਗਲੋਂ ਲੱਥਾ, ਉਸਨੇ ਵੀ ਬੜੀ ਅੱਤ ਚੁੱਕੀ ਹੋਈ ਸੀ, ਬੜਾ ਮਾੜਾ ਬੰਦਾ ਸੀ। ਇਹ ਗੱਲ ਸੁਣ ਕੇ ਉਸ ਮੁੰਡੇ ਨੇ ਪੱਲੇ ਬੰਨ੍ਹ ਲਈ ਕਿ ਮੈਂ ਵੀ ਇਸੇ ਤਰ੍ਹਾਂ ਹੀ ਲਾਲਾ ਦੇ ਘਰ ਜਾ ਕੇ ਇਹ ਗੱਲ ਕਹਾਂਗਾ। ਜਦ ਲਾਲੇ ਦੇ ਘਰ ਪਹੁੰਚਿਆ ਤਾਂ ਅੱਗੋਂ ਹੋਰ ਲੋਕ ਵੀ ਪਰਚਾਉਣੀ ਵਾਸਤੇ ਜੁੜੇ ਹੋਏ ਸਨ, ਭਾਵ ਦੁੱਖ ਦੇ ਵਿੱਚ ਪਹੁੰਚੇ ਹੋਏ ਸਨ। ਇਹ ਮੁੰਡਾ ਵੀ ਸਹਿਜ ਨਾਲ ਲਾਗੇ ਜਾ ਕੇ ਬੈਠਾ ਅਤੇ ਕਹਿਣ ਲੱਗਾ, ਚੰਗਾ ਹੋਇਆ ਲਾਲਾ ਜੀ ਸਹੁਰਾ ਗਲੋਂ ਲੱਥਾ, ਉਸਨੇ ਬੜੀ ਅੱਤ ਚੁੱਕੀ ਹੋਈ ਸੀ। ਇਹ ਸੁਣਦਿਆਂ ਹੀ ਲਾਲੇ ਹੋਰਾਂ ਨੂੰ ਰੋਹ ਚੜ੍ਹ ਗਿਆ। ਗੁੱਸੇ ਨਾਲ ਕਹਿਣ ਲੱਗੇ, ਚੰਡਾਲਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਤੈਨੂੰ ਕਿਸੇ ਨੇ ਪੰਚਾਇਤ 'ਚ ਗੱਲ ਕਰਨ ਦਾ ਚੱਜ ਨਹੀਂ ਸਿਖਾਇਆ। ਜਿਹੜੀ ਦੇਸ਼ ਕਾਲ ਤੋਂ ਵਾਰੀ, ਜਿਹੜੀ ਕਾਲ ਦੇਸ਼ ਤੋਂ ਵਾਰੀ, ਹੋਸੀ ਭੱਦ ਕਰਾਵਣ ਹਾਰੀ, ਜੋ ਬਿਨ ਸੋਚੇ ਬੋਲੇ ਬੋਲੀ, ਨਾ ਉਹ ਬੋਲੀ ਵਿਸ਼ ਦੀ ਗੋਲੀ। ਭਾਵ ਕਿ ਜਿਹੜੀ ਗੱਲ ਬਿਨਾਂ ਸੋਚੇ ਕਰੇ ਬੋਲੀ ਜਾਂਦੀ ਹੈ, ਉਹ ਤਾਂ ਇੱਕ ਵਿਸ਼ ਦੀ ਗੋਲੀ ਹੈ, ਭਾਵ ਕਿ ਜ਼ਹਿਰ ਦੀ ਤਰ੍ਹਾਂ ਹੀ ਲੱਗਦੀ ਹੈ।
ਦੁਰਦਸ਼ਾ ਕਰਵਾ ਕੇ ਉਹ ਜੋ ਲੜਕਾ ਸੀ ਘਰ ਮੁੜ ਆਇਆ। ਬਾਪ ਨੇ ਗੱਲਬਾਤ ਪੁੱਛੀ ਤਾਂ ਸਾਰੀ ਵਾਰਤਾ ਸੁਣ ਕੇ ਉਹ ਉਸ ਆਪ ਲਾਲੇ ਦੇ ਘਰ ਚਲਾ ਗਿਆ। ਅੱਗੋਂ ਉਹਨਾਂ ਦੇ ਸਾਕ ਸੰਬੰਧੀ ਜੁੜੇ ਹੋਏ ਸਨ। ਗੁੱਸੇ ਨਾਲ ਆਖਣ ਲੱਗਿਆ, ਲਾਲਾ ਜੀ, ਤੁਸੀਂ ਮੁੰਡੇ ਦੀ ਬੜੀ ਬੇਇੱਜ਼ਤੀ ਕੀਤੀ ਹੈ। ਉਹ ਅਗਲਾ ਮੂੰਹ ਹੋਇਆ, ਤੁਸੀਂ ਸਿਆਣੇ ਬਿਆਣੇ ਹੋ, ਇਹ ਕੰਮ ਹੈ ਜੋ ਤੁਸੀਂ ਨੇ ਚੰਗਾ ਨਹੀਂ ਕੀਤਾ। ਅੱਗੋਂ ਸ਼ਾਹ ਜੀ ਕਹਿਣ ਲੱਗਿਆ, ਭਰਾਵਾ, ਜੇ ਇੰਨੇ ਗੁੱਸੇ ਵਿੱਚ ਆਉਣਾ ਸੀ ਤਾਂ ਪਹਿਲਾਂ ਮੁੰਡੇ ਨੂੰ ਅਕਲ ਸਿਖਾਉਣੀ ਸੀ। ਜੋ ਗੱਲ ਉਸਨੇ ਕਹੀ, ਇਹੋ ਜਿਹੀ ਗੱਲ ਕਦੀ ਦੁਸ਼ਮਣ ਵੀ ਦੁੱਖ ਵੇਲੇ ਨਹੀਂ ਕਹਿੰਦਾ, ਜੋ ਬਚਨ ਬੋਲ ਕੇ ਗਿਆ ਹੈ। ਇਹ ਸੁਣ ਕੇ ਉਸ ਲਾਲੇ ਨੇ ਕਿਹਾ ਕਿ ਉਹ ਤਾਂ ਮੂਰਖ ਸੀ ਜੀ, ਜੇ ਕਦੇ ਹੁਣ ਤੁਹਾਡਾ ਕੋਈ ਹੋਰ ਮਰ ਗਿਆ ਤਾਂ ਮੈਂ ਆਪ ਆਵਾਂਗਾ। ਇਹ ਗੱਲ ਆਖ ਕੇ ਉਹ ਵੀ ਆਪਣੇ ਘਰ ਨੂੰ ਮੁੜ ਆਇਆ। ਸ਼ਾਬਾਸ਼ ਏ ਅਕਲਵੰਦ ਦੇ। ਇਸੇ ਕਰਕੇ ਕਿਹਾ ਹੈ, ਜੈਸੀ ਕੋਕੋ ਤੈਸੇ ਬੱਚੇ। ਜੈਸਾ ਬੱਚਿਆਂ ਨੂੰ ਗਿਆਨ ਦੇਵਾਂਗੇ, ਉਹੋ ਹੀ ਉਹ ਬੱਚੇ ਸਿੱਖਣਗੇ, ਕਿਉਂਕਿ ਬੱਚੇ ਨੇ ਤਾਂ ਗਲਤੀ ਕੀਤੀ ਸੀ, ਉਸਨੇ ਉਦੋਂ ਵੱਡੀ ਗਲਤੀ ਕੀਤੀ। ਇਹ ਉਸ ਦੀ ਬਹੁਤ ਵੱਡੀ ਮੂਰਖਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।